ਹੈਲੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਫ ਵਾਲੀ ਬਾਜੂ ਦੀ ਕਟਾਈ ਅਤੇ ਸਿਲਾਈ। ਇਸ ਲਈ ਪਹਿਲਾਂ ਆਪਾਂ ਕੱਪੜੇ ਨੂੰ ਚਾਰ ਤਹਿਆਂ ਵਿੱਚ ਡਬਲ ਫੋਲਡ ਕਰ ਲਿਆ ਹੈ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇਸ ਦੀ ਜਿਹੜੀ ਵਾਧ ਘਾਟ ਹੈ ਕੱਪੜੇ ਦੀ, ਉਹ ਬਰਾਬਰ ਕਰ ਲੈਣੀ ਹੈ। ਇਸ ਤੋਂ ਬਾਅਦ ਲਾਵਾਂਗੇ ਆਪਾਂ ਇਸ ਦੀ ਲੰਬਾਈ ਦੀ ਨਿਸ਼ਾਨੀ। ਬਾਂਹ ਦੀ ਲੰਬਾਈ ਜਿਹੜੀ ਆਪਣੇ ਕੋਲ ਹੈਗੀ, ਉਹ 20.5 ਇੰਚ ਤਿਆਰ ਹੈ। ਆਪਾਂ ਇਸ ਦੀ ਮਾਰਕਿੰਗ ਪੂਰੀ ਪੂਰੀ ਲੰਬਾਈ ਤੇ ਹੀ ਕਰਾਂਗੇ। ਇਸ ਦੇ ਆਪਾਂ ਜਿਹੜੀ ਕਫ ਲਾਉਣੀ ਹੈ, ਉਹ 1 ਇੰਚ ਦੀ ਲਗਾਉਣੀ ਹੈ। ਜੋ ਕਿ 1 ਇੰਚ ਆਪਣਾ ਸਲਾਈਆਂ ਵਿੱਚ ਜਾਵੇਗਾ, ਉਹੀ 1 ਇੰਚ ਦੀ ਕਫ ਇਸ ਤੇ ਐਡ ਹੋ ਜਾਵੇਗੀ। ਇਸ ਨਾਲ ਜਿਹੜੀ ਬਾਜੂ ਦੀ ਲੰਬਾਈ ਆ, ਉਹ ਪ੍ਰੋਪਰ ਆ ਜਾਵੇਗੀ। ਇਹ ਆਪਣੇ ਕੋਲ ਨਾਰਮਲ ਬਾਂਹ ਹੈ। ਇਸ ਤੋਂ ਆਪਾਂ ਨੇ ਕਫ ਵਾਲੀ ਤਿਆਰ ਕਰਨੀ ਹੈ। ਇਸ ਦੀ ਮੂਹਰੀ ਹੈ ਜਿਹੜੀ 5 ਇੰਚ ਹੈ, ਇਸ ਵਿੱਚ ਆਪਾਂ 2 ਇੰਚ ਵਧਾ ਕੇ ਰੱਖਾਂਗੇ, 7 ਇੰਚ। ਨਾਰਮਲ ਬਾਂਹ ਤੋਂ ਆਪਾਂ ਜਦੋਂ ਵੀ ਕਫ ਵਾਲੀ ਬਾਂਹ ਦੀ ਕਟਾਈ ਕਰਦੇ ਹਾਂ, ਤਾਂ ਇਸ ਵਿੱਚ 2 ਇੰਚ ਆਪਾਂ ਨੇ ਵੱਧ ਐਡ ਕਰਨਾ ਹੈ। ਇੱਧਰਲੀ ਸਾਈਡ ਤੋਂ ਲਾਵਾਂਗੇ ਆਪਾਂ ਨੇ ਇਸ ਦੀ ਮੋਢੇ ਦੀ ਨਿਸ਼ਾਨੀ। ਇਸ ਦਾ ਮੋਢਾ ਆਪਣੇ ਕੋਲ ਹੈ 9.5 ਇੰਚ। ਇਸ ਤੇ ਆਪਾਂ ਪਾਵਾਂਗੇ 2.5 ਇੰਚ ਦੀ ਕਾਟ। ਇਸ ਤੋਂ ਮੋਢੇ ਦੇ ਹਾਫ ਤੱਕ ਆਪਾਂ ਨੇ ਬਿਲਕੁਲ ਸਿੱਧਾ ਰੱਖਣਾ ਹੈ। ਇਸ ਦੇ ਅੱਧ ਵਿੱਚ ਆਪਾਂ ਨੇ ਗਲਾਈ ਪਾਉਣੀ ਹੈ। ਇਸ ਤੋਂ ਪੌਣੇ ਇੰਚ ਦੀ ਕਾਟ ਆ ਜੋ ਆਪਾਂ ਅਗਲੇ ਪੀਸ ਦੀ ਲਗਾਉਣੀ ਹੈ। ਮੋਢੇ ਵਾਲੀ ਸਾਈਡ ਤੋਂ 1 ਇੰਚ ਵਧਾਉਂਦੇ ਹੋਏ ਆਪਾਂ ਇਸ ਦੀ ਜਿਹੜੀ ਮਾਰਕਿੰਗ ਕਰਾਂਗੇ। ਇਸ ਤੋਂ ਬਾਅਦ ਮਾਰਕਿੰਗ ਦੇ ਉੱਪਰ ਉੱਪਰ ਆਪਾਂ ਨੇ ਕਟਾਈ ਕਰ ਦੇਣੀ ਹੈ। ਉੱਪਰਲੇ ਦੋ ਪੱਲੇ ਚੱਕ ਕੇ ਆਪਾਂ ਜਿਹੜੀ ਫਰੰਟ ਵਾਲੀ ਕਾਟ ਆ, ਉਹ ਪਾਵਾਂਗੇ। ਕਫ ਵਾਲੀ ਸਾਈਡ ਤੋਂ 3.5 ਇੰਚ ਆਪਾਂ ਮਾਰਕਿੰਗ ਕਰਾਂਗੇ। ਕਫ ਖੁੱਲੀ ਰੱਖਣ ਲਈ, ਜੋ ਕਿ ਦੋਨਾਂ ਸਾਈਡ ਵੱਲ ਫੋਲਡ ਹੋ ਜਾਵੇਗੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਇਸ ਦੀ ਸਿਲਾਈ ਬਾਰੇ।
ਹਾਂਜੀ, ਪਹਿਲਾਂ ਆਪਾਂ ਬਾਂਹ ਦੀ ਦੋਨੇ ਸਾਈਡ ਇੱਦਾਂ ਫੋਲਡ ਕਰਾਂਗੇ ਕੱਟ ਤੱਕ, ਇਹਦੇ ਇੱਦਾਂ ਸਿਲਾਈ ਲਗਾ ਲਵਾਂਗੇ ਦੋਨੋਂ ਸਾਈਡ। ਹਾਂਜੀ, ਇੱਦਾਂ ਸਿਲਾਈ ਲਗਾਉਣ ਤੋਂ ਬਾਅਦ ਬਾਜੂ ਦੇ ਦੋਨੇ ਸਾਈਡ ਹੁਣ ਆਪਾਂ ਇਸ 'ਤੇ ਕਫ ਐਡ ਕਰਾਂਗੇ। ਇਹ ਕਫ ਦਾ ਕੱਪੜਾ ਹੈ ਜੋ ਆਪਾਂ ਲੰਬਾਈ ਲੋਟ ਅੱਧਾ ਇੰਚ ਵਧਾ ਕੇ 1.5 ਇੰਚ ਤੇ ਚੌੜਾਈ ਲੋਟ 1 ਇੰਚ ਵਧਾ ਕੇ ਕੱਟ ਕੀਤਾ ਹੈ। 8.5 ਇੰਚ ਆਪਣੀ ਕਫ ਹੈ ਜਿਹੜੀ ਉਹ ਤਿਆਰ ਹੋਣੀ ਹੈ। ਹੁਣ ਆਪਾਂ ਇਸ ਦੇ ਦੋਨੋਂ ਸਾਈਡ ਅੱਧਾ ਅੱਧਾ ਇੰਚ ਦੀ ਮਾਰਕਿੰਗ ਕਰ ਲਵਾਂਗੇ। ਮਾਰਕਿੰਗ ਕਰਨ ਤੋਂ ਬਾਅਦ ਆਪਾਂ ਨੇ ਇਸ ਦਾ ਸੈਂਟਰ ਕਰ ਲੈਣਾ। ਇਸ ਦੇ ਸੈਂਟਰ 'ਚ ਇੱਕ ਛੋਟਾ ਜਿਹਾ ਕੱਟ ਲਗਾ ਦੇਣਾ ਹੈ। ਉਸ ਤੋਂ ਬਾਅਦ ਆਪਣੀ ਬਾਂਹ ਦੇ ਕਫ ਦਾ ਵੀ ਸੈਂਟਰ ਕਰਕੇ ਉਸ 'ਤੇ ਕੱਟ ਲਗਾ ਲੈਣਾ ਹੈ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਇਸ ਨਾਲ ਕਫ ਐਡ ਕਰਨੀ ਹੈ। ਹਾਂਜੀ, ਸਿਲਾਈ ਲਗਾਉਂਦੇ ਸਮੇਂ ਆਪਾਂ ਨੇ ਜਿਹੜਾ ਕਫ ਦਾ ਕੱਪੜਾ ਹੈ ਉਸ ਨੂੰ ਇੱਦਾਂ ਸਿੱਧਾ ਰੱਖ ਲੈਣਾ ਹੈ। ਇਸ ਦੇ ਉੱਪਰ ਆਪਣੀ ਬਾਜੂ ਉਹ ਵੀ ਸਿੱਧੇ ਲੋਟ ਰੱਖ ਲੈਣੀ ਹੈ। ਜੋ ਕਿ ਆਪਾਂ ਨੇ ਅੱਧੇ ਇੰਚ ਦੀ ਮਾਰਕਿੰਗ ਕੀਤੀ ਹੈ, ਉਸ ਉੱਪਰ ਇਸ ਦੀ ਕੋਰਨਰ ਰੱਖ ਲੈਣੀ ਹੈ ਸਿਲਾਈ ਦੀ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਇੱਕ ਇੱਕ ਪੈਰ ਦੀ ਸਿਲਾਈ। ਇਸ ਤੋਂ ਬਾਅਦ ਆਪਾਂ ਨੇ ਇਸ ਦੇ ਸੈਂਟਰ ਨਾਲ ਸੈਂਟਰ ਨੂੰ ਮਿਲਾ ਲੈਣਾ ਹੈ। ਜੋ ਵੀ ਕੱਪੜਾ ਇੱਧਰ ਵਧ ਰਿਹਾ ਹੈ, ਇਸ ਵਿੱਚ ਆਪਾਂ ਛੋਟੇ ਛੋਟੇ ਵਲ ਐਡ ਕਰਾਂਗੇ ਇੱਦਾਂ। ਇਸ ਦੇ ਸੈਂਟਰ ਤੱਕ ਆਪਣੇ 4 ਵਲ ਪੈ ਚੁੱਕਿਆ ਹੈ। ਇਸ ਤੋਂ ਬਾਅਦ ਆਪਾਂ ਨੇ ਇਸ ਦੀ ਦੂਜੀ ਕੋਰਨਰ ਨੂੰ, ਜੋ ਕਿ ਆਪਾਂ ਦੂਜੀ ਸਾਈਡ ਅੱਧੇ ਇੰਚ ਦਾ ਨਿਸ਼ਾਨ ਲਗਾਇਆ ਸੀ, ਉਸ ਦੇ ਉੱਪਰ ਰੱਖ ਲੈਣਾ ਹੈ। ਰੱਖਣ ਤੋਂ ਬਾਅਦ ਜੋ ਕੱਪੜਾ ਵੱਧਦਾ ਹੈ, ਇਸ ਦੇ ਵਲ ਆਪਾਂ ਨੇ ਸੈਂਟਰ ਤੋਂ ਇੱਧਰਲੀ ਸਾਈਡ ਐਡ ਕਰ ਦੇਣੇ ਹਨ। ਇੱਦਾਂ ਛੋਟੇ ਛੋਟੇ ਆਪਾਂ 4 ਵਲ ਇੱਧਰਲੀ ਸਾਈਡ ਐਡ ਕਰ ਦੇਵਾਂਗੇ। ਹਾਂਜੀ, ਇੱਦਾਂ ਵਲ ਪਾਉਣ ਤੋਂ ਬਾਅਦ ਆਪਾਂ ਨੇ ਜੋ ਕਿ ਆਪਣਾ ਕਫ ਵਾਲਾ ਕੱਪੜਾ ਹੈ, ਇਸ ਨੂੰ ਇੱਦਾਂ ਉਲਟਾ ਕਰ ਲੈਣਾ ਹੈ ਅਤੇ ਅੱਧਾ ਅੱਧਾ ਇੰਚ ਜਿੰਨਾ ਕਿ ਆਪਾਂ ਨੇ ਇਸ ਨੂੰ ਅੰਦਰ ਨੂੰ ਫੋਲਡ ਕਰਨਾ ਹੈ, ਉਸ ਨੂੰ ਇੱਦਾਂ ਮੋੜ ਦੇਣਾ ਹੈ। ਮੋੜਨ ਤੋਂ ਬਾਅਦ ਆਪਣੇ ਜੋ ਕਿ ਅੱਧਾ ਅੱਧਾ ਇੰਚ ਸਾਈਡ 'ਤੇ ਕੱਪੜਾ ਛੱਡਿਆ ਸੀ ਸਿਲਾਈ ਦੀ ਨੁੱਕਰ 'ਤੇ, ਇਸ ਦੇ ਉੱਪਰ ਇੱਦਾਂ ਡਬਲ ਸਿਲਾਈ ਲਗਾ ਦੇਣੀ ਹੈ, ਜਿਸ ਨਾਲ ਕਿ ਆਪਣੀ ਕਫ ਦੇ ਜਿਹੜੇ ਕੋਰਨਰ ਆ ਉਹ ਬਣ ਜਾਣਗੇ।
ਹਾਂਜੀ, ਇੱਦਾਂ ਦੋਨੋਂ ਸਾਈਡ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਕਫ ਨੂੰ ਬਾਹਰਲੀ ਸਾਈਡ ਇੱਦਾਂ ਮੋੜ ਲੈਣਾ ਹੈ। ਇੱਕ ਇੱਕ ਇੰਚ ਜਿੰਨੀ ਕਿ ਆਪਾਂ ਨੇ ਆਪਣੀ ਕਫ ਤਿਆਰ ਕਰਨੀ ਹੈ ਰੱਖਦੇ ਹੋਏ ਦੂਜਾ ਕੱਪੜਾ ਆਪਾਂ ਨੇ ਇੱਦਾਂ ਅੰਦਰ ਨੂੰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇਸ ਦੀ ਬਿਲਕੁਲ ਨੁੱਕਰ ਤੇ ਸਿਲਾਈ ਲਗਾ ਦੇਣੀ ਹੈ। ਹਾਂਜੀ, ਇੱਦਾਂ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਬਾਜੂ ਦੀ ਫਿਟਿੰਗ ਦੀ ਨਿਸ਼ਾਨੀ। ਪਹਿਲਾਂ ਆਪਾਂ ਨੇ ਲਗਾ ਲੈਣੀ ਆਪਣੇ ਮੋਢੇ ਦੀ ਨਿਸ਼ਾਨੀ 9.5 ਇੰਚ, ਜਿੰਨਾ ਕਿ ਤੁਹਾਡੇ ਕਮੀਜ਼ ਦਾ ਮੋਢਾ ਹੈ 9.5। ਇਸ ਤੋਂ ਬਾਅਦ ਕਫ ਤੋਂ 3 ਇੰਚ ਆਪਾਂ ਉੱਪਰ ਰੱਖਦੇ ਹੋਏ ਨਿਸ਼ਾਨੀ ਲਗਾਵਾਂਗੇ। ਹਾਂਜੀ, ਇੱਥੋਂ 3 ਇੰਚ ਕਫ ਤੋਂ ਉੱਪਰ ਰੱਖਦੇ ਹੋਏ ਆਪਾਂ ਇਹ ਸਿਲਾਈ ਸਟਾਰਟਿੰਗ 'ਚ ਡਬਲ ਕਰਕੇ ਲਗਾਵਾਂਗੇ। ਹਾਂਜੀ, ਇੱਦਾਂ ਨਾਰਮਲ ਬਾਂਹ ਤੋਂ ਆਪਣੀ ਜਿਹੜੀ ਕਫ ਵਾਲੀ ਬਾਜੂ ਆ ਉਹ ਰੈਡੀ ਹੋ ਗਈ ਹੈ। ਇੱਦਾਂ ਤੁਸੀਂ ਵੀ ਆਪਣੀ ਜਿਹੜੀ ਕਫ ਵਾਲੀ ਬਾਜੂ ਆ ਉਹ ਰੈਡੀ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਸਾਡੀ ਵੀਡੀਓ ਵੇਖਣ ਲਈ।